ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਸੀਂ ਬਦਾਮਾਂ ਦੇ ਬਾਗ ਵਿੱਚ ਆਏ ਹਾਂ। ਮਹਾਂਪੁਰਸ਼ਾਂ ਦੇ ਦਰਸ਼ਨ ਕਰੋ ਤੇ ਨਾਲੇ ਫਿਰ ਤੁਹਾਨੂੰ ਬਾਅਦ ਚ ਬਦਾਮਾਂ ਦੇ ਦਰਸ਼ਨ ਕਰਾਉਣੇ ਆ। ਮਹਾਰਾਜ ਜੀ, ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਪਿਆਰਿਓ, ਇਹ ਫਰਿਜ਼ਨੋ ਵਿਖੇ ਸਰਦਾਰ ਸਾਹਿਬ ਸਿੰਘ ਜੀ, ਜਿਨ੍ਹਾਂ ਦਾ 40 ਕਿੱਲੇ ਬਦਾਮਾਂ ਦਾ ਬਾਗ ਹੈ ਜੀ, ਔਰ ਇਸ ਵੇਲੇ ਬਦਾਮ ਸਾਰੇ ਦੇ ਸਾਰੇ ਤਿਆਰ ਹੋਏ ਪਏ ਨੇ, ਝੜ ਰਹੇ ਨੇ।
ਵਾਹਿਗੁਰੂ ਜੀ ਕੀ ਫਤਿਹ।
ਤੇ ਕੁਦਰਤ ਨੇ ਕਿੰਨੀ ਕਮਾਲ ਦੀ ਗੱਲ ਹੈ ਕਿ ਇੱਕ ਇੱਕ ਵ੍ਰਿਕਸ਼ ਨੂੰ ਕਿੰਨਾ ਕਿੰਨਾ ਬਦਾਮ ਲੱਗਾ। ਬਲਿਹਾਰ ਜਾਈਏ ਉਸ ਕੁਦਰਤ ਤੋਂ ਜੋ ਸਾਨੂੰ ਇੰਨੀਆਂ ਦੇਣਾਂ ਦਿੰਦੀ ਹੈ। ਸ਼ੁਕਰ ਕਰੀਏ ਪ੍ਰਮਾਤਮਾ ਦਾ, ਅਸੀਂ ਛਕ ਕੇ ਤਗੜੇ ਹੁੰਦੇ ਹਾਂ, ਸਾਡੇ 'ਚ ਜੋਸ਼ ਆਉਂਦਾ ਹੈ। ਸੋ ਮਹਾਰਾਜ ਦਾ ਸ਼ੁਕਰਾਨਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਅੱਗੇ ਮਸ਼ੀਨ ਇਹਨਾਂ ਬੂਟਿਆਂ ਦੇ ਵਿੱਚੋਂ ਦੀ ਲੰਘ ਗਈ ਆ ਝਾੜਦਿਆਂ ਝਾੜਦਿਆਂ। ਵੇਖੋ ਥੱਲੇ ਧਰਤੀ ਦੇ ਉੱਤੇ ਬਦਾਮ ਹੀ ਬਦਾਮ ਖਿੱਲਰੇ ਪਏ ਨੇ।
ਬਦਾਮ ਹੀ ਬਦਾਮ ਪਏ।
ਹੁਣ ਦੂਸਰੀ ਮਸ਼ੀਨ ਜਿਹੜੀ ਆਊਗੀ, ਇਹ ਨਾ ਇਕੱਠਿਆਂ ਕਰਕੇ ਤੇ ਇਹਨਾਂ ਨੂੰ ਫਿਰ
ਇਕੱਠਾ ਕਰੇ। ਮਿੱਟੀ ਝਾੜ ਕੇ ਇਕੱਠੇ ਕਰਕੇ।
ਮਿੱਟੀ ਝਾੜ ਕੇ ਇਕੱਠਿਆਂ ਕਰਕੇ ਤੇ ਫਿਰ ਅੱਗੇ ਜੀ ਕੀ ਕਰੂਗੀ?
ਫਿਰ ਇਹਦਾ ਬਦਾਮ ਜਿਹੜੇ ਹੈਗੇ ਨੇ, ਅੱਗੇ ਜਾ ਕੇ ਨਿਕਲਣਗੇ ਮਸ਼ੀਨ ਦੇ ਵਿੱਚ।
ਅੱਛਾ, ਅੱਗੇ ਜਾ ਕੇ ਕੋਈ ਫੈਕਟਰੀ ਲੱਗੀ ਹੋਣੀ ਆ?
ਜੋ ਫੈਕਟਰੀ ਲੱਗੀ ਉੱਥੇ, ਫਿਰ ਇਹਦੇ ਆਹ ਸਾਰੇ ਉੱਤੋਂ ਛਿੱਲ ਲੱਥ ਜਾਂਦੀ ਹੈ ਜੀ।
ਹਾਂ, ਹਾਂ, ਹਾਂ।
ਤਾਂ ਵਿੱਚ ਦੇਖੋ ਕਿੰਨੇ ਸੁੰਦਰ ਬਦਾਮ ਹੈ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਕਿਆ ਬਾਤ ਹੈ। ਲਿਆਓ ਮੈਨੂੰ ਦਿਓ, ਮੈਂ ਖਾਵਾਂ।
ਵਾਹ ਜੀ, thank you ਜੀ।
ਵਾਹਿਗੁਰੂ।
ਸੋ ਵਾਹਿਗੁਰੂ ਜੀ ਦਾ ਸ਼ੁਕਰ ਕਰਦੇ ਰਹੀਏ।
ਤੁਹਾਨੂੰ ਢੰਗ ਜ਼ਿਆਦਾ ਬਦਾਮ ਕੱਢਣ ਦਾ, ਮੇਰੇ ਤੋਂ ਨਹੀਂ ਨਿਕਲਦਾ। ਸਵਾਦ ਬੜੇ ਨੇ ਤਾਂ ਇਹਨਾਂ ਦਾ ਤੇ ਰਸ ਹੀ ਹੋ ਰਿਹਾ। ਵਾਹ। ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ। ਇੱਕ ਮੈਨੂੰ ਦਿਓ ਤੇ ਇੱਕ ਤੁਸੀਂ ਛਕੋ। ਵਾਹਿਗੁਰੂ, ਵਾਹਿਗੁਰੂ।
ਕਿਸੇ ਕਿਸੇ 'ਚ ਦੋ ਵੀ ਨਿਕਲਦੇ। ਥੋੜ੍ਹੇ ਜਿਹੇ ਜੇ ਲੇਟ ਹੋ ਜਾਓ ਨਾ ਕਿਤੇ ਆਪਣਾ ਕੱਢਣ ਤੋਂ, ਤੇ ਛਿੱਲ ਲੱਥ ਜਾਂਦੀ ਹੈ ਜੀ।